ੴ ਸਤਿਗੁਰ ਪ੍ਰਸਾਦਿ ॥ ਬਾਝ ਸਾਹਿਦ ਸ੍ਰੀ ਕਬੀਰ ਬਾਣੀ ਤੀਉ ਚੌਪਈ ਹਮਰੇ ਕਰੋ ਹਾਥ ਦੇ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਵ ਚਨ ਮਨ ਦੇ ਹਮਾਰਾ ਆਪਣਾ ਜਾਣ ਕਰੋ ਪ੍ਰਤੀ ਪਾਰਾ। ਹਮਰੇ ਦੁ ਸਵੇਤ ਮੁਕਾਵੋ ਆਪ ਹਾਧ ਮੈ ਬਚਾਓ ਸੁਖੀ ਵਸੈ ਮੋਰੋ ਪਰਵਾਰਾ ਸੇਵਕ ਸਿਖ ਸਦਾ ਕਰਤਾਰਾ ਮੋਰ ਛਣਜ ਕਰ ਦੇ ਕਰੀਆ ਸਭੈਨ ਕੋ ਆਡ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰਪ ਜਿਨ ਕੀ ਰਹੇ ਪਿਆਸ ਆਤਮੈ ਛਾੜ ਕੇ ਵਰਨਾ ਤਿਆਉ ਜੋ ਪ੍ਰਚਾਂਤ ਤੁਮਤੇ ਪਾਉ। ਸੇਵਕ ਸੇਕ ਹਮਾਰੇ ਤਾਰੀਏ ਚੁੰਚੂ ਸਤਰ ਹਮਾਰੇ ਮਾਰੀਏ ਆਪਹਾ ਦੇ ਮੁਜੀਬ ਰਿਆ ਮਰਨ ਕਾਲ ਕਤਰਾਸਨ ਮਰੀਏ ਹੂਜੋ ਸਦਾ ਹਮਾਰੇ ਪੱਛਾ ਸ੍ਰੀ ਸੁਜੋ ਘਰੀ ਵਰੱਛਾ ਰਾਗਲੇ ਮੇ ਰਖਨ ਹਾਰੇ ਸਾਇਵ ਸੰਤ ਸਹਾਏ ਪਿਆਰੇ ਦੀਨ ਬਣ ਦਸਟਣ ਕੇ ਹੰਤਾ ਤੁਮਹੋ ਪੁਰੀਜ ਤਰ ਦਸ ਕੰਤਾ ਕਾਲ ਪਾਇ ਬ੍ਰਹਮਾ ਵਕਤਰਾ ਕਾਲ ਪਾਇ ਸ਼ਿਵਦੇਵ ਵਕਤਰਾ ਕਾਲ ਪਾਇ ਕ੍ਰਿਪਸ਼ਣ ਪ੍ਰਕਾਸ਼ਾ ਸਗ ਕਾਲ ਕ ਕੀ ਤਮਾਸਾ ਜਵਨ ਕਾਲ ਜੋ ਗਿਸ਼ਵਕਿਓ ਬੇਦਰਾ ਬ੍ਰਹਮਾ ਜੋਤੀਓ ਜਵਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਵਨ ਕਾਲ ਸੁਧਤ ਬਨਾਇਓ ਦੇਵ ਦਾ ਜਛ ਨਿਭਜਾਇਓ ਆਰਦੰਤੇ ਕੇ ਅਵਤਾਰ ਸੁਇ ਗੁਰੂ ਸਮਝਿਓ ਹਮਾਰਾ ਨਮਸਕਾਰ ਅਰਥ ਸੇ ਕੋ ਹਮਾਰੀ ਸਕਲ ਪ੍ਰਜਾਤਿ ਨੇ ਆਪ ਸਵਾਰੇ ਸਿਕਣ ਕੋ ਸਿਮਨ ਸੁਖ ਦਿਓ ਸਤਰੰ ਕਪਲ ਮੋ ਬਦਕਿਓ ਕਟ ਕਟ ਕੇ ਅੰਦਰ ਕੀ ਜਾਣ ਭਲੇ ਬਰੇ ਕੀ ਪੀਰ ਪਛਾਨ ਚਿੰਟੀ ਤੇ ਕੁੰਚਰੇ ਸੂਲਾ ਸਭ ਪਰ ਕਿਰਪਾ ਰਿਸ਼ਕਰ ਫੂਲਾ ਸੰਤਨ ਦੁਖ ਪਾਇ ਤੇ ਦੁਖੀ ਸੁਖ ਪਾਇ ਸਾਧਨ ਕੇ ਸੁਕੀਏ ਕੇ ਕੇ ਕੀ ਪੀਰ ਪਛਾਨੇ ਘਟ ਘਟ ਕੇ फडफड ਕੀ ਜਾਣ ਜਬਦ ਰਖ ਕਰਾ ਕਰਤਾਰਾ ਪਰਜਾ ਤਰਤ ਦਬਦੇ ਹੈ ਉਪਾਰਾ ਜਬਾ ਕਰਤ ਕਰਤ ਹੋ ਕਬੂਤ ਮੈ ਮਿਲਤ ਦੇ ਦਰਸਮ ਹੋ ਜੇਤੇ ਵਰ ਸਿਰ ਸਵਤਾਰੇ ਆਪ ਹੀ ਆਪਣੀ ਭੂਰਿ ਉਚਾਰੇ ਤੁਮ ਸਭੀ ਤੇ ਰਤਨ ਰਾਣ ਜਾਣਤ ਪੇਦ ਪੇਦ ਰੇ ਆਲਮ ਨਰੰਗ ਕਾ ਨਰਮ ਕਾ ਨਰਮ ਲੰਬੇ ਆਦ ਨੀਨੇ ਨਾਦੇ ਸੰਭ ਤਾ ਕਾ ਮੂੜੁ ਚਾਰ ਦੇਵ ਦਾ ਜਾ ਕੋ ਪੇਵ ਨ ਪਾਉ ਦ ਦੇਵ ਦਾ ਤਾ ਕੋ ਕਿਰਪਾ ਨ ਮਾਨਤ ਮਹਾ ਮੂੜ ਕਛ ਭੇਦ ਨਾ ਜਾਣਤ ਮਹਾ ਦੇਵ ਕੋ ਕੈ ਸਦਾ ਸੁਭਨ ਅਨੰਕਾਰ ਕਾ ਤਿਨਿਤ ਨਹਿ ਪੇਵ ਆਪਿ ਆਪਣੀ ਬੁਧ ਹੈ ਜੇਤੀ ਵਰਨਤ ਭਿੰਨ ਪਿੰਡ ਤੇ ਤੇਤੀ ਤੁਮਰਾ ਲਖਣ ਜਾਏ ਪਸਾਰਾ ਕਹਿ ਬੀ ਸਜਾ ਪ੍ਰਥਮ ਸੰਸਾਰਾ ਏਕੇ ਰੂਪ ਨੂਪਸ ਰੂਪਾਰੰਕ ਪਿਉ ਰਾਵ ਕਹਿ ਕੋਪਾ अंदर जेरे से तिनके नेस पोड़ कान ब हो रहे दे ने गहूं फूला जा है बैठा गहूं सुनप संकट केटा सगरे सिद्ध काय अचंबवान जुगाड़ स्वरूप श्यामभव अबर छा मेरी तुम करो सीखे बार सीख स्मरो दूसरे जेड़ भरत पाता सकल मिलेश करो रण काता जे तुझ स शरणी परे तिनके दुष दुत्व हा मरे मोरषण पग भरे ति हारे तिनके तुम संकट स बतारो जो कल कोई भारत है ताके का निकटना है रक्षा होए तें सकल दूसरे सिरे तत्काल ਕਿਰਪਾ ਦੇ ਸੰਜਾਇਣੇ ਰਹੋ ਤਾਂ ਕਿ ਤਾਪ ਤੁਨਕ ਮੋਹ ਰੋ ਰਿੱਧ ਸੇਧ ਕਰਮੋ ਸੁਭ ਹੋਏ ਦਿਸ ਸਾਸ ਸਕੇ ਨਾ ਕੋਈ ਇੱਕ ਬਾਰ ਜੇ ਤੁਮੈਂ ਸਮਾਰਾ ਕਾਲ ਪਾਸ ਤੇ ਧਾਇ ਉਬਾਰਾ ਜिन्नਰ ਨਾਮ ਤੇ ਹਾਰੋ ਕਹਾ ਦਰ ਦੁਸ ਦੋਗ ਤੇ ਰਹਾ ਖੜਗ ਕੇ ਤਮੈ ਸਰਣ ਤਿਹਾਰੀ ਆਪ ਹਾਰ ਦਿਲਿ ਹੂ ਬਾਰੀ ਸਰਬ ਧਰਮ ਹੋ ਸੁਹਾਏ ਦਿਸ ਦੋਗ ਤੇ ਲਿਹੁ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ